ਜਿਹਨੇ ਜਦੋਂ ਪੁਣਾਇਆ ਉਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ ਜਦੋਂ ਕਾਮੇਡੀ ਕੀਤੀ ਉਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ ਔਰ ਲੋਕਾਂ ਨੂੰ ਜਾਗਰੂਤ ਕੀਤਾ ਹਨਾ ਚਾਹੇ ਸਮਾਜਿਕ ਪੁਰਾਣੀਆਂ ਸੀ ਉਹਦੇ ਬਾਰੇ ਬਿਆਨ ਕਰਨਾ ਬਹੁਤ ਮਾਹਿਰ ਸੀ ਆਪਣੇ ਕਿੱਤੇ ਦੇ ਵਿੱਚ ਪਰ ਮੈਨੂੰ ਲੱਗਦਾ ਬਹੁਤ ਘੱਟ ਕਲਾਕਾਰ ਨੇ ਜਿਹੜੇ ਜਦੋਂ ਸੋਸ਼ਲ ਮੀਡੀਆ ਦਾ ਸਹਮਾਨਾ ਨਹੀਂ ਸੀ ਉਹ ਉਸ ਟਾਈਮ ਨੂੰ ਲੈ ਕੇ ਅੱਜ ਤੱਕ ਲੋਕਾਂ ਦੇ ਦਿਮਾਗ ਤੇ ਰਾਜ ਕਰਦੇ ਆ ਜਿਵੇਂ ਭੱਲਾ ਸਾਹਿਬ ਜੁਨਾ ਦੇ ਵਿੱਚ ਦੇਖੀ ਸੀਗੇ ਇੱਕ ਚਲਦੀ ਫਿਰਦੀ ਸੰਸਥਾ ਸੀ ਕੋਈ ਬੰਦਾ ਉਹਨਾਂ ਕੋਲੇ ਥੋੜੀ ਦੇਰ ਲਈ ਬੈਠ ਲੈਂਦਾ ਸੀ ਤਾਂ ਬਹੁਤ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ ਉਹਨਾਂ ਨੂੰ ਬੜੀ ਬਾਤ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਅਸੀਂ ਕੰਮ ਵੀ ਇਕੱਠਿਆਂ ਨੇ ਕੀਤਾ ਔਰ ਜਸਵਾਲ ਸਾਹਿਬ ਦੇ ਕੋਲ ਸਰਤਾ ਜੀ ਦੇ ਜਸਵਾਲ ਸਾਹਿਬ ਦੇ ਘਰ ਅਕਸਰ ਹੀ ਉਹਨਾਂ ਦੇ ਨਾਲ ਪਹਿਲਾਂ ਜਦੋਂ ਮੈਂ ਵੀ ਉਹ ਸਟਰਗਲ ਟਾਈਮ ਦੇ ਵਿੱਚ ਸੀਗਾ ਜਦੋਂ ਸੰਕਾਟੇ ਉਹਨਾਂ ਦੀ ਸੰਕਾਟੇ ਹੁੰਦੀ ਸੀ ਉਹਨਾਂ ਦੀ ਵੀ ਬੜੀ ਮਿਹਰਤਾ ਸੀ ਜਸਵਾਲ ਸਾਹਿਬ ਦੇ ਨਾਲ ਉਹਨਾਂ ਦੇ ਨਾਲ ਮੇਲ ਹੁੰਦੇ ਰਹੇ ਆ ਪਰ ਗੱਲ ਇਹ ਹੈ ਕਿ ਹਲੇ ਵਕਤ ਨਹੀਂ ਸੀ ਉਹਨਾਂ ਦੇ ਜਾਣ ਦਾ ਇੱਕ ਵੀ ਕੰਨ ਦੇ ਉੱਪਰ ਬੰਦਾ ਹੋਵੇ ਇਹਨਾਂ ਨੂੰ ਪਿਆਰ ਕਰਦੇ ਹੂੰ ਔਰ ਕਦੀ ਸੋਚਿਆ ਵੀ ਨਹੀਂ ਸੀ ਕਿ ਐਡੀ ਛੇਤੀ ਉਹ ਸਾਹਮਣੇ ਚਲੇ ਜਾਣਗੇ ਪਰ ਪ੍ਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਤੇ ਮੈਂ ਇਹ ਅਰਦਾਸ ਕਰਦਾ ਬ੍ਰਹਮਾ ਜੀ ਚਰਨਾਂ 'ਤੇ ਅੱਜ ਜਗਾ ਪੱਖੇ ਔਰ ਸਾਰੇ ਪਰਿਵਾਰ ਨੂੰ ਬਾਣਾ ਕਰਨ ਦਾ ਬਖਸ਼ਿਸ਼ ਔਰ ਉਹ ਸਾਡੇ ਦਿਲਾਂ 'ਚ ਹਮੇਸ਼ਾ ਜਿਉਂਦੇ ਰਹਣ।